ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਲੇਖ ਕਰਾਂਗੇ ਅੱਖੀਂ ਡਿੱਠਾ ਵਿਆਹ। ਭਾਰਤ ਵਿੱਚ ਵਿਆਹ ਦੀਆਂ ਰਸਮਾਂ ਇੱਕ ਤਿਉਹਾਰ ਵਾਂਗ ਮਨਾਈਆਂ ਜਾਂਦੀਆਂ ਹਨ। ਵਿਆਹ ਦੋ ਰੂਹਾਂ ਦਾ ਮੇਲ ਹੈ। ਪਿਛਲੇ ਹਫ਼ਤੇ ਮੇਰੀ ਭੂਆ ਦੇ ਮੁੰਡੇ ਦਾ ਵਿਆਹ ਸੀ। ਮੈਂ ਵੀ ਆਪਣੇ ਮਾਤਾ ਪਿਤਾ, ਦਾਦਾ ਦਾਦੀ ਨਾਲ ਵਿਆਹ ਦੇਖਣ ਗਿਆ। ਨਾਨਕੇ ਮੇਲ ਨੇ ਪਿੰਡ ਵੜਦਿਆਂ ਹੀ ਗੀਤ ਗਾਉਣੇ ਸ਼ੁਰੂ ਕਰ ਦਿੱਤੇ। ਭੂਆ ਦੇ ਰਿਸ਼ਤੇਦਾਰਾਂ ਨੇ ਸਾਡਾ ਸਵਾਗਤ ਗੀਤਾਂ ਨਾਲ ਕੀਤਾ। ਭੂਆ ਦੇ ਘਰ ਵਿੱਚ ਇੱਕ ਪਾਸੇ ਹਲਵਾਈ ਸ਼ੱਕਰਪਾਰੇ, ਬੂੰਦੀ ਤੇ ਪਕੌੜੇ ਕੱਢ ਰਿਹਾ ਸੀ। ਅਸੀਂ ਚਾਹ ਨਾਲ ਗਰਮ ਗਰਮ ਪਕੌੜੇ ਖਾਧੇ। ਰਾਤ ਨੂੰ ਅਸੀਂ ਜਾਗੋ ਕੱਢੀ। ਮੈਂ ਪਹਿਲੀ ਵਾਰ ਜਾਗੋ ਦੇਖ ਰਿਹਾ ਸੀ। ਸਾਰਿਆਂ ਨੇ ਰੰਗ ਬਰੰਗੇ ਕੱਪੜੇ ਪਾਏ ਹੋਏ ਸੀ। ਮੇਰੀ ਮੰਮੀ ਨੇ ਗਾਗਰ ਉੱਤੇ ਦੀਵਾ ਜਗਾ ਕੇ ਗਾਗਰ ਸਿਰ ਉੱਤੇ ਰੱਖ ਲਈ। ਮੁਟਿਆਰਾਂ ਅਤੇ ਔਰਤਾਂ ਪੂਰੀ ਖਰਮਸਤੀ ਕਰਦੀਆਂ ਘੁੰਗਰੂਆਂ ਵਾਲੇ ਡੰਡੇ ਨਾਲ ਛੱਜ ਕੁੱਟ ਰਹੀਆਂ ਸਨ। ਜਿਸ ਦੇ ਘਰ ਅੱਗੋਂ ਜਾਗੋ ਜਾਂਦੀ, ਉਸ ਦਾ ਨਾਂ ਲੈ ਕੇ ਬੋਲੀ ਪਾਈ ਜਾਂਦੀ। ਰਤਨ ਸਿਆਂ ਰਤਨੀ ਜਗਾ ਲੈ, ਜਾਗੋ ਆਈ ਐ। ਵਿਆਹ ਵਾਲੇ ਦਿਨ ਸਵੇਰੇ ਲਾੜੇ ਦੀ ਨਹਾਈ ਧੋਈ ਦੀ ਰਸਮ ਹੋਈ। ਸਾਰਿਆਂ ਨੇ ਲਾੜੇ ਨੂੰ ਬੇਸਣ ਦਾ ਬਟਨਾ ਮਲਿਆ। ਫਿਰ ਲਾੜੇ ਦੀਆਂ ਭਾਬੀਆਂ ਨੇ ਅੱਖਾਂ ਵਿੱਚ ਸੁਰਮਾ ਪਾਇਆ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ ਤੋਂ ਬਾਅਦ ਅਸੀਂ ਬਰਾਤ ਜੰਝ ਸਮੇਤ ਲਾੜੀ ਦੇ ਪਿੰਡ ਵੱਲ ਨੂੰ ਚੱਲ ਪਏ। ਉੱਥੇ ਪਹੁੰਚਦਿਆਂ ਪਹਿਲਾਂ ਮਿਲਣੀ ਦੀ ਰਸਮ ਹੋਈ, ਫਿਰ ਰੀਬਨ ਕੱਟਣ ਦੀ ਰਸਮ ਹੋਈ, ਜਿਸ ਵਿੱਚ ਇੱਕ ਦੂਜੇ ਨੂੰ ਖੁੱਲ੍ਹ ਕੇ ਮਜ਼ਾਕ ਕੀਤਾ ਗਿਆ। ਰੀਬਨ ਕੱਟਣ ਤੋਂ ਬਾਅਦ ਅੰਦਰ ਵੜਦੇ ਹੀ ਇੱਕ ਪਾਸੇ ਬਰਾਤ ਦੇ ਖਾਣ ਲਈ ਚਾਹ, ਮਠਿਆਈਆਂ ਅਤੇ ਪਕੌੜੇ ਲੱਗੇ ਹੋਏ ਸਨ। ਕੁੜੀਆਂ ਨੇ ਲਾੜੇ ਦੀ ਜੁੱਤੀ ਚੱਕ ਲਈ, ਜੋ ਕਿ ਸਾਨੂੰ ਸ਼ਗਨ ਦੇ ਕੇ ਵਾਪਸ ਮਿਲੀ। ਫਿਰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਲਾਵਾਂ ਦੀ ਰਸਮ ਹੋਈ। ਉਸ ਤੋਂ ਬਾਅਦ ਬਰਾਤ ਨੇ ਰੋਟੀ ਖਾਧੀ ਤੇ ਸ਼ਾਮ ਨੂੰ ਚਾਰ ਕੁ ਵਜੇ ਲਾੜੀ ਸਮੇਤ ਬਰਾਤ ਵਾਪਸ ਤੁਰ ਪਈ। ਬਰਾਤ ਪਿੰਡ ਪਹੁੰਚਦਿਆਂ ਭੂਆ ਜੀ ਨੇ ਲਾੜਾ ਲਾੜੀ ਸਿਰ ਉੱਤੋਂ ਦੀ ਪਾਣੀ ਵਾਰ ਪੀਤਾ। ਮੈਂ ਪਹਿਲੀ ਵਾਰ ਆਪਣੀ ਅੱਖੀਂ ਕੋਈ ਵਿਆਹ ਦੇਖਿਆ ਸੀ। ਇਹ ਸਾਰਾ ਕੁਝ ਮੇਰੇ ਲਈ ਇੱਕ ਅਚੰਭੇ ਤੋਂ ਘੱਟ ਨਹੀਂ ਸੀ। ਧੰਨਵਾਦ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ।